ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਆਪਣੇ ਅੱਜ ਦੇ ਵਿਸ਼ੇ ਦਾ ਦੂਜੇ ਦਿਨ ਦਾ ਸਿਰਲੇਖ ਗੁਰੂ ਲਾਧੋ ਰੇ ਪ੍ਰਗਟ ਹੋਏ ਗੁਰਿਆਈ ਹੇ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਮੀਰੀ ਪੀਰੀ ਦੇ ਸਿਧਾਂਤ ਨੂੰ ਪ੍ਰਗਟ ਕਰਨ ਪਿੱਛੋਂ ਦਲ ਭੰਜਨ ਯੋਧੇ ਸ੍ਰੀ ਗੁਰੂ ਨਾਨਕ ਦੇਵ ਜੀ, ਛੇਵੀਂ ਜੋਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 1644 ਈਸਵੀ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ। ਉਸ ਵੇਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਮਾਤਾ ਨਾਨਕੀ ਜੀ, ਆਪਣੇ ਸਪੁੱਤਨੀ ਮਾਤਾ ਗੁਜਰੀ ਜੀ ਨਾਲ ਨਗਰ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਦੇਸ਼ ਨਾਲ ਜਾ ਕੇ ਵਸ ਗਏ ਸਨ। ਉੱਥੋਂ ਗੁਰੂ ਜੀ ਗ੍ਰਹਿਸਤੀ ਦੇ ਧਰਮ ਨੂੰ ਨਿਭਾਉਂਦੇ ਹੋਏ ਵੀ ਆਧਿਆਤਮਿਕ ਰੰਗ ਵਿੱਚ ਰੰਗਦੇ ਰਹਿੰਦੇ। ਉਹਨਾਂ ਦੀ ਨਿਮਰਤਾ, ਦਰਿਆ ਤੇ ਨਿਰਮਲਤਾ ਨੇ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਛੋਟੀ ਉਮਰੇ ਹੀ ਆਪਣੀ ਕਿਰਪਾਨ ਦੇ ਜੌਹਰ ਵਿਖਾ ਚੁੱਕੇ ਸਨ, ਪਰ ਉਹ ਆਪਣੇ ਬਚਪਨ ਦੇ ਨਾਮ ਅਨੁਸਾਰ ਤਿਆਗ ਦੀ ਮੂਰਤ ਸਨ ਅਤੇ ਸੁੱਚਮ ਵਿੱਚ ਲਬਰੇਜ਼ ਤੇ ਅੰਤਰ ਬਿਰਤੀ ਵਿੱਚ ਲੀਨ ਰਹਿੰਦੇ ਸਨ। ਉਹ ਹਰ ਪ੍ਰਕਾਰ ਦੀ ਮਾਇਆ ਤੋਂ ਨਿਰਲੇਪ ਸਨ। ਉਹਨਾਂ ਦਾ ਨੇਮ ਹੀ ਦਾਨ, ਪੁੰਨ ਤੇ ਭਗਤੀ ਬਣ ਚੁੱਕਾ ਸੀ ਤੇ ਕਰਤਾਰਪੁਰ ਸਾਹਿਬ ਤੋਂ ਬਕਾਲੇ ਆ ਕੇ ਉਹ ਜ਼ਿਆਦਾ ਸਮਾਂ ਭੋਰਾ ਵਿੱਚ ਭਗਤੀ ਹੀ ਕਰਦੇ ਸਨ। ਇਹ ਸੁੱਚੀ ਭਗਤੀ ਹੀ ਉਹਨਾਂ ਨੂੰ ਭਵਿੱਖ ਦੇ ਕਾਰਜ ਲਈ ਤਿਆਰ ਕਰ ਰਹੀ ਸੀ। ਗੁਰੂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੋਂ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਵਿੱਚ ਵਿਦਮਾਨ ਹੋ ਚੁੱਕੀ ਸੀ। ਫਿਰ ਸ੍ਰੀ ਗੁਰੂ ਹਰਰਾਏ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਵੱਲ 30 ਮਾਰਚ 1664 ਈਸਵੀ ਨੂੰ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੇ ਜਦੋਂ ਆਪਣੇ ਸਿੱਖ ਸੇਵਕਾਂ ਨੂੰ ਦਿੱਲੀ ਵਿੱਚ ਆਪਣੇ ਪਾਸ ਬੁਲਾ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਉਸ ਦਾ ਸਮੁੰਦਰੀ ਜਹਾਜ਼ ਤੂਫਾਨ ਵਿੱਚ ਫਸ ਗਿਆ। ਉਸ ਨੇ ਗੁਰੂ ਸਾਹਿਬ ਨੂੰ ਯਾਦ ਕਰਕੇ ਅਰਦਾਸ ਕੀਤੀ, ਜੇ ਬਚਿਆ ਮਾਲ ਸਬਾਬ ਸਾਰਾ ਤਾਂ 500 ਸੋਨੇ ਦੀਆਂ ਮੋਹਰਾਂ ਦਸਵੰਧ ਭੇਟ ਕਰਾਂਗਾ। ਕੀਤੀਆਂ ਅਰਦਾਸਾਂ ਗੁਰੂ ਨਾਨਕ ਸਾਹਿਬ ਦੇ ਦਰ ਉੱਪਰ ਪ੍ਰਵਾਨ ਹੋਈਆਂ ਤੇ ਜਹਾਜ਼ ਬਚ ਗਿਆ ਸੀ। ਮਨ ਉਸ ਦਾ ਗੁਰੂ ਨੂੰ ਮਿਲਣ ਲਈ ਹੋਰ ਬੇਕਰਾਰ ਹੋ ਗਿਆ। ਅਕਤੂਬਰ 1664 ਈਸਵੀ ਵਿੱਚ ਸੱਚੇ ਗੁਰੂ ਦੀ ਖੋਜ ਲਈ ਉਹ ਵੀ ਸੰਗਤ ਨਾਲ ਬਕਾਲੇ ਪਹੁੰਚੇ। ਹਰੇਕ ਦੱਬੀ ਗੁਰੂ ਬਣੇ ਬੈਠੇ ਨੂੰ ਸੋਨੇ ਦੀਆਂ ਪੰਜ-ਪੰਜ ਮੋਹਰਾਂ ਭੇਟ ਕਰਕੇ ਆਪ ਮਿਲਿਆ, ਪਰ ਕਿਸੇ ਵੀ ਦਸਵੰਧ ਦੀ ਗੱਲ ਨਾ ਕੀਤੀ ਤੇ ਉਸ ਦੀ ਰੂਹ ਨੂੰ ਕਿਤੇ ਵੀ ਸਕੂਨ ਨਾ ਮਿਲਿਆ। ਖੋਜ ਕਰਦਿਆਂ ਅਖੀਰ ਲੋਕਾਂ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਦੱਸਿਆ। ਜਦੋਂ ਉਸ ਨੇ ਗੁਰੂ ਜੀ ਦੇ ਦਰ ਤੇ ਦਰਸ਼ਨ ਕੀਤੇ, ਚਿਹਰਾ ਸ਼ਾਂਤ ਤੇ ਅਡੋਲ ਸੀ। ਪੰਜ ਮੋਹਰਾਂ ਦਾ ਮੱਥਾ ਜਦੋਂ ਟੇਕ ਦਿੱਤਾ, ਸ਼ੱਕੇ ਨਿਵਰਤ ਕਰਨ ਲਈ ਸਤਿਗੁਰਾਂ ਨੇ 500 ਮੋਹਰਾਂ ਦਸਵੰਧ ਦਾ ਜ਼ਿਕਰ ਕੀਤਾ। ਮੁੱਕਿਆ ਸ਼ੱਕਾ, ਚਿਹਰੇ ਤੇ ਚਮਕ ਆ ਗਈ। ਸੁਣ ਹੁਕਮ ਗੁਰੂ ਜੀ ਦਾ ਉਹ ਗਦਗਦ ਹੋਇਆ। ਉਸਦੇ ਅੰਦਰੋਂ ਇੱਕੋ ਹੁਲਾਰਾ ਗੂੰਜ ਨਿਕਲੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਸੱਚਾ ਗੁਰੂ ਮਿਲ ਗਿਆ, ਸੱਚਾ ਗੁਰੂ ਲੱਭ ਗਿਆ। ਉਸ ਸਮੇਂ ਜੋ ਦਿੱਲੀ ਦੀ ਸੰਗਤ ਵੱਲੋਂ ਗੁਰਿਆਈ ਲਈ 5 ਪੈਸੇ ਅਤੇ ਨਾਰੀਅਲ ਭੇਜੇ ਗਏ ਸਨ, ਭੇਟ ਕੀਤੇ ਗਏ। ਬਾਬਾ ਗੁਰਦਿੱਤਾ ਜੀ ਨੇ ਇਹ ਗੁਰਬਖਸ਼ਿਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਕਰ ਦਿੱਤੀ ਸੀ। ਸਾਰੀ ਸੰਗਤ ਨੇ ਬੜੇ ਸਤਿਕਾਰ ਨਾਲ ਮੱਥਾ ਟੇਕਿਆ, ਪਰ ਉਧਰ ਧੀਰਮਲ ਇਹ ਸੱਚ ਸਹਾਰ ਨਾ ਸਕਿਆ। ਉਹ ਆਪਣੇ ਇੱਕ ਸ਼ੀਂਹਾ ਮਸੰਦ ਰਾਹੀਂ ਗੁਰੂ ਘਰ ਦਾ ਸਾਰਾ ਕੀਮਤੀ ਸਮਾਨ ਜਬਰਨ ਲੁੱਟ ਡੇਰੇ ਲੈ ਗਿਆ ਅਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਤੇ ਗੋਲੀ ਚਲਵਾਈ, ਪਰ ਗੋਲੀ ਛੂਹ ਕੇ ਕੋਲੋਂ ਲੰਘ ਗਈ। ਮੱਖਣ ਸ਼ਾਹ ਤੇ ਉਸ ਦੇ ਸਾਥੀਆਂ ਨੇ ਧੀਰਮਲ ਵੱਲੋਂ ਗੁਰੂ ਜੀ ਦਾ ਲੁੱਟਿਆ ਹੋਇਆ ਸਮਾਨ ਵਾਪਸ ਲਿਆਂਦਾ, ਪਰ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸਮੇਤ ਸਾਰਾ ਕੀਮਤੀ ਸਮਾਨ ਧੀਰਮਲ ਨੂੰ ਵਾਪਸ ਕਰ ਦਿੱਤਾ। ਉਹਨਾਂ ਦਾ ਹਿਰਦਾ ਹਰ ਵੇਲੇ ਦਇਆ ਅਤੇ ਖਿਮਾ ਨਾਲ ਭਰਪੂਰ ਰਹਿੰਦਾ। ਵਿਰੋਧੀਆਂ ਦੀਆਂ ਚਾਲਾਂ ਨਾਕਾਮ ਰਹੀਆਂ ਅਤੇ ਦਿੱਲੀ ਦੇ ਤਖਤ ਦੇ ਹਾਲਾਤ ਵੀ ਬਦਲੇ। ਇਸ ਹਾਲਾਤ ਵਿੱਚ 1665 ਈਸਵੀ ਦੇ ਅੰਤ ਵਿੱਚ ਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲਾ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਆ ਗਏ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨੌਵੇਂ ਪਾਤਸ਼ਾਹ ਜੀ ਦੇ ਪੁੱਜਣ ਮੌਕੇ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਦੇ ਕਿਵਾੜ ਸਾਜ਼ਿਸ਼ ਅਧੀਨ ਬੰਦ ਮਿਲੇ ਤੇ ਗੁਰੂ ਸਾਹਿਬ ਬਿਨਾਂ ਕਿਸੇ ਵਿਵਾਦ ਤੋਂ ਬਾਹਰੋਂ ਹੀ ਦਰਸ਼ਨ ਕਰ ਪਰਤ ਆਏ। ਗੁਰੂ ਸਾਹਿਬ ਨੇ ਜਿਸ ਸਥਾਨ ਉੱਪਰ ਗੁਰੂ ਘਰ ਦੇ ਦਰਸ਼ਨ ਕੀਤੇ, ਉਸ ਸਥਾਨ ਤੇ ਹੁਣ ਗੁਰਦੁਆਰਾ ਸ੍ਰੀ ਥੜਾ ਸਾਹਿਬ ਸੁਸ਼ੋਭਿਤ ਹਨ। ਇਹ ਸਾਖੀ ਦੱਸਦੀ ਹੈ ਕਿ ਸਾਜ਼ਿਸ਼ਾਂ ਦੇ ਸਾਏ ਕਿੰਨੇ ਵੀ ਡੂੰਘੇ ਹੋਣ, ਪਰ ਸੱਚ ਦੀ ਜੋਤ ਆਪਣੇ ਆਪ ਚਮਕ ਉੱਠਦੀ ਹੈ। ਸੱਚਾ ਨੂਰ ਹਨੇਰੇ ਬਦਲਦਾ ਹੀ ਕਾਲਖ ਵਿੱਚ ਕਦੇ ਲੁਕਦਾ ਨਹੀਂ, ਆਖਰ ਪ੍ਰਗਟ ਹੋ ਕੇ ਹੀ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।